ਕੋਈ ਇਹੋ ਜਿਹੀ ਮੈਮ ਜਗ੍ਹਾ ਨਹੀਂ ਜਿੱਥੇ ਉਹਨਾਂ ਨੇ ਮੈਨੂੰ ਲੱਤਾਂ ਠੁੱਡੇ ਨਹੀਂ ਮਾਰੇ।
gur kaur ਨੇ ਫਾਈਨਲੀ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਝੂਠਾ ਕਰਾਰ ਕਰ ਦਿੱਤਾ ਹੈ। ਉਸ ਦੀ ਸੱਸ ਵੱਲੋਂ ਇੱਕ ਫੋਟੋ ਸ਼ੇਅਰ ਕੀਤੀ ਗਈ ਸੀ, ਜਿਸ ਵਿੱਚ ਕਿਹਾ ਜਾ ਰਿਹਾ ਸੀ ਕਿ gur kaur ਨਸ਼ੇ ਕਰਦੀ ਹੈ ਅਤੇ ਸ਼ਰਾਬਾਂ ਪੀਂਦੀ ਹੈ। ਅਤੇ ਇਸੇ ਗੱਲ ਦਾ ਜਵਾਬ ਦਿੰਦਿਆਂ gur kaur ਨੇ ਕਿਹਾ, ਵੋਡਕੇ ਦੀ ਬੋਤਲ ਆਪਣੇ ਹੱਥ ਵਿੱਚ ਫੜ ਕੇ ਆਪਣੇ ਹਸਬੈਂਡ ਨੂੰ ਪਿਕ ਭੇਜ ਰਹੀ ਸੀ ਅਤੇ ਉਸੇ ਦਾ ਸਬੂਤ ਮੇਰੇ ਖਿਲਾਫ ਦੇ ਰਹੇ ਨੇ। ਨਾਲ ਦੀ ਨਾਲ ਉਹ ਕਹਿੰਦੀ ਹੋਈ ਦਿਖਾਈ ਦਿੱਤੀ ਕਿ ਮੇਰਾ ਡੋਪ ਟੈਸਟ ਕਰਵਾਇਆ ਜਾਵੇ ਅਤੇ ਮੇਰੇ ਸਹੁਰੇ ਪਰਿਵਾਰ ਦਾ ਵੀ, ਇਸ ਵਿੱਚ ਵੀ ਕਸੂਰ ਹੋਇਆ ਉਸ ਦਾ ਗਲ ਲਾਹ ਦਿੱਤਾ ਜਾਵੇ। gur kaur ਨੇ ਕਿਹਾ ਕਿ ਮੇਰੇ ਪਾਪਾ ਨੇ ਜਦ ਮੇਰੀ ਡੋਲੀ ਤੋਰੀ ਸੀ ਤਾਂ ਅਰਸ਼ ਨੂੰ ਇਹੀ ਕਿਹਾ ਸੀ ਕਿ ਮੈਂ ਆਪਣੀ ਧੀ ਨੂੰ ਗੁਲਾਬ ਵਾਂਗ ਰੱਖਿਆ ਏ ਤੇ ਮੈਂ ਤੈਨੂੰ ਆਪਣਾ ਗੁਲਾਬ ਹੀ ਦੇ ਰਿਹਾ ਹਾਂ, ਪਰ gur kaur ਦੇ ਪਤੀ ਨੇ ਵੀ ਉਸ ਦਾ ਸਾਥ ਨਹੀਂ ਦਿੱਤਾ। gur kaur ਨੇ ਕਿਹਾ ਕਿ ਅੱਜ ਉਸੇ ਗੁਲਾਬ ਦੀਆਂ ਪੰਖੜੀਆਂ ਬਿਖਰ ਚੁੱਕੀਆਂ ਨੇ। ਬਾਕੀ ਅੱਗੇ ਆਪਾਂ ਤੁਹਾਡੇ ਨਾਲ gur kaur ਦੀ ਉਹ ਕਲਿੱਪ ਸਾਂਝੀ ਕਰਦੇ ਹਾਂ।
ਮੈਡਮ ਮੈਮ ਵੋਡਕੇ ਦੀ ਬੋਤਲ ਹਨਾ, ਪਾਪਾ ਨੇ ਨਾ ਗਲਾਸ ਬਣਾ ਰੱਖੇ ਨੇਗੇ, ਹੱਥ 'ਚ ਫੋਟੋ ਲੈ ਕੇ ਨਾ ਪਾਪਾ ਨੂੰ ਉਹ ਉਹਦੀ ਵੋਡ ਵੋਡਕੇ ਦੀ ਅਰਸ਼ ਨੂੰ ਭੇਜਦੇ। ਉਹ ਮੈਮ ਮੇਰੇ ਤੇ ਐਵੀਡੈਂਸ ਗਲਤ ਕਰਦੇ ਜੋ ਕੁੜੀ ਨਸ਼ੇ ਕਰਦੀ ਹੈ, ਕਿ ਮੇਰਾ ਡੋਪ ਟੈਸਟ ਕਰਵਾਓ।